ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਅੱਜ ਦੇ ਦਿਨ ਦੀ ਕਰਦੇ ਹਾਂ ਸ਼ੁਰੂਆਤ। ਅੱਜ ਜਾਵਾਂਗੇ ਆਪਾਂ ਨਾਭੇ ਤੇ ਫਿਰ ਪਟਿਆਲੇ, ਤੇ ਪਟਿਆਲੇ ਫਿਲਮ ਦੇਖਣੀ ਆ ਮਾਲ 'ਚ। ਅੱਜ ਜੁੜੇ ਰਹੋ, ਬਲੌਗ ਵਧੀਆ ਹੋਊਗਾ। ਓਕੇ, ਲਵ you ਸਾਰਿਆਂ ਨੂੰ ਟਰੱਕ ਭਰ ਕੇ। ਆਜੋ ਰੋਟੀ ਖਿਲਾ ਦਈਏ। ਖਾਣਾ ਖਾ ਕੇ ਚੱਲਦੇ ਆ ਹੁਣ ਪਹਿਲਾਂ ਨਾਭੇ ਨੂੰ, ਫਿਰ ਪਟਿਆਲੇ ਮੂਵੀ ਦੇਖਣੀ ਆ। ਜੁੜੇ ਰਹੋ ਮਾਲ 'ਚ। ਹਾਂਜੀ ਦੋਸਤੋ, ਚੱਲਦੇ ਆ ਹੁਣ ਨਾਭੇ। ਨਾਭੇ ਤੋਂ ਬਾਅਦ ਪਟਿਆਲੇ ਮੂਵੀ ਦੇਖਾਂਗੇ। ਜੁੜੇ ਰਹੋ, ਤੁਹਾਨੂੰ ਮਾਲ ਦਿਖਾਵਾਂਗੇ। ਹਾਂਜੀ, ਜੁੜੇ ਰਹੋ, ਅੱਜ ਵਲੌਗ ਵਧੀਆ ਬਣੂਗਾ, ਫਿਲਮ ਦੇਖਾਂਗੇ। ਬਾਕੀ ਹੋਰ ਦੱਸੋ ਗੱਲਬਾਤ, ਠੀਕ ਹੋ? ਲਵ ਜੂਗਾ। ਹਾਂਜੀ, ਡੀਜ਼ਲ ਪਾ ਰਿਹਾ ਸੀ ਗੱਡੀ 'ਚ। ਹਾਂਜੀ, ਜਾ ਰਹੇ ਹਾਂ, ਰੋਡ ਵਧੀਆ ਬਣ ਰਿਹਾ ਹੈ। ਓਕੇ ਲਵ। ਹਾਂਜੀ, ਪਟਿਆਲੇ ਪਹੁੰਚ ਗਏ ਜੀ, ਨਾਭੇ ਜਾ ਰਹੇ ਹਾਂ। ਕੱਢ ਦੇ। ਹਾਂਜੀ, ਨਾਭੇ ਆ ਜੀ। ਉਹ ਠੀਕ ਹੋ ਮਿੱਤਰ ਪਿਆਰਿਓ? ਲਵ you ਵਾਲਾ ਪਟਾਕੇ ਲਿਆਏ?
ਹਾਂ, ਪਟਾਕੇ ਲਿਆਏ।
ਅੱਛਾ, ਆ ਭਤੀਜ ਨੇ ਯਾਰ ਆਪਣੇ ਨਾਭੇ ਵਾਲੇ। ਠੀਕ ਹੋ ਨਾਭੇ ਵਾਲਿਓ?
ਐਨ ਵਧੀਆ ਜੀ।
ਓਕੇ ਰਿਪੋਰਟਾ, ਚੱਲਾਂਗੇ ਆਪਾਂ ਅਗਲੀ ਵਾਰ, ਮੇਰੇ ਯਾਦ ਕਰਾ ਦਿਓ। ਹਾਂ, ਲਵ you ਆ, ਲਵ you, ਲਵ। ਹਾਂਜੀ, ਨਾਭੇ ਖੜੇ ਆ, ਉਹਦੇ ਕੋਲ ਪੈਸੇ ਖੁੱਲੇ ਨਹੀਂ ਹੈਗੇ ਸੇਬਾਂ ਵਾਲੇ ਕੋਲ। ਸੇਬ ਲੈਣ ਗਿਆ, ਹੁਣ ਪੈਸੇ ਤੜਾਉਣ ਗਿਆ ਉਹ। ਮੈਂ ਪਹਿਲੇ ਹੀ ਲੇਟ ਆ ਯਾਰ। ਦਸ ਤੂੰ ਪੈਸੇ ਤਾਂ ਰੱਖ ਲੈ ਸਿਰ ਤੇ ਪਰ ਰੋਕ ਦੇ। ਹਾਂਜੀ, ਆ ਵੀ ਆਪਣਾ ਨਾਭੇ ਵਾਲਾ ਭਤੀਜਾ, ਇਹਦਾ ਸਲੂਨ ਆ ਇੱਥੇ, ਉਹ ਮੈਂ ਦਿਖਾ ਦਿੰਦਾ ਤੁਹਾਨੂੰ ਪਿੱਛੇ ਨੂੰ ਕੈਮਰਾ ਕਰਕੇ। ਤੇ ਰੋਡ ਦੇ ਉੱਪਰ ਆ ਰੋਟੀ ਪੁਲ ਤੇ ਆਹ ਬੋਰਡ ਦੀ। ਹਾਂਜੀ, ਉਰੇ ਨਾ ਸੇਬ ਲੈਣ ਵਾਸਤੇ ਰੁਕਿਆ ਸੀ, ਦੇਖ ਲਓ ਭਤੀਜ ਜਦੇ ਆ ਜਾਂਦੇ ਨੇ ਵਿਚਾਰੇ, ਇੰਨਾ ਪਿਆਰ ਕਰਦੇ ਨੇ। ਖਾਸ ਕਰਕੇ ਪਿਆਰ ਤੁਹਾਨੂੰ ਸਾਰਿਆਂ ਨੂੰ ਆ, ਪਰ ਨਾਭੇ ਵਾਲਿਆਂ ਨੂੰ ਕੁਝ ਖਾਸ ਲਵ ਜੂ ਆ ਚਾਚੇ ਵੱਲੋਂ, ਠੀਕ ਹੈ ਨਾ। ਇੱਥੇ ਆ ਕੇ ਯਾਰ ਉਪਰਾ ਜਿਹਾ ਨਹੀਂ ਮਹਿਸੂਸ ਹੁੰਦਾ ਹੈਗਾ ਨਾਭੇ 'ਚ, ਬਾਕੀ ਲਵ ਜੂ। ਹਾਂਜੀ ਦੋਸਤੋ, ਨਾਭੇ ਆ ਗਏ ਆਪਾਂ। ਨਾਭੇ ਤੋਂ ਬਾਅਦ ਫਿਰ ਪਟਿਆਲੇ ਮੂਵੀ ਦੇਖਣੀ ਆ, ਮਾਲ ਚੱਲਾਂਗੇ, ਜੁੜੇ ਰਹੋ। ਹਾਂਜੀ ਮਿੱਤਰ ਪਿਆਰਿਓ, ਨਾਭੇ ਆ ਗਏ, ਰੋਕਦੇ। ਹਾਂਜੀ ਮਿੱਤਰ ਪਿਆਰਿਓ, ਨਾਭੇ ਆ ਗਏ ਆਪਾਂ। ਹੁਣ ਇੱਥੇ ਮੱਥਾ ਟੇਕ ਕੇ ਫਿਰ ਵਾਪਸ ਜਾਣਾ ਪਟਿਆਲੇ। ਤੁਹਾਨੂੰ ਦੱਸਿਆ ਹੀ ਆ ਕਿ ਮੂਵੀ ਮਾਵੀ ਦੇਖਣੀ ਤੀ ਅੱਜ। ਬਾਕੀ ਜੁੜੇ ਰਹੋ, ਦਿਖਾਉਣੇ ਆ ਮਾਲ ਦੇ ਨਜ਼ਾਰੇ ਤੁਹਾਨੂੰ ਫਿਰ ਉੱਥੇ ਪਟਿਆਲੇ। ਉਹ ਜਾ ਕੇ ਆਪਣੇ ਨਾਭੇ ਤੋਂ ਹੀ ਨੇ ਮੁੰਡੇ। ਪੜ੍ਹਦੇ ਹੋ?
ਹਾਂਜੀ ਹਾਂ, ਕੰਮ ਕਰਦੇ ਨੇ ਜੀ, ਪਟਾਕਿਆਂ ਦੇ ਲੱਗੇ।
ਠੀਕ ਆ, ਠੀਕ ਆ। ਅੱਛਾ, ਰੋਕ ਦੇ ਬਸ। ਹਾਂਜੀ ਮਿੱਤਰ ਪਿਆਰਿਓ, ਨਾਭੇ ਆ ਗਏ ਆਪਾਂ ਬਾਜ਼ਾਰ 'ਚ। ਹੋਰ ਦੱਸੋ ਗੱਲਬਾਤ, ਠੀਕ ਹੋ? ਮੱਥਾ ਟੇਕ ਕੇ ਫਿਰ ਚੱਲਦੇ ਹਾਂ ਆਪਾਂ ਪਟਿਆਲੇ ਨੂੰ ਮਾਲ 'ਚ। ਬਾਜ਼ਾਰ 'ਚ ਆ ਗਏ। ਹਾਂਜੀ ਦੋਸਤੋ, ਲੇਟ ਹੋ ਗਏ ਅਸੀਂ ਕਿਉਂਕਿ ਮੂਵੀ ਦਾ ਟਾਈਮ ਹੈਗਾ ਇੱਕ ਵੱਜ ਕੇ ਚਾਲੀ, ਇੱਕ ਵੱਜ ਕੇ ਚਾਲੀ ਮਿੰਟ ਦਾ ਟਾਈਮ ਹੈਗਾ ਮੂਵੀ ਦਾ। ਹਾਂਜੀ ਦੋਸਤੋ, ਮੱਥਾ ਟੇਕ ਲਿਆ ਜੀ, ਹੁਣ ਚੱਲਦੇ ਹਾਂ ਆਪਾਂ ਪਟਿਆਲੇ ਨੂੰ। ਤੇ ਮੈਂ ਨਾਭੇ ਵਾਲਿਆਂ ਤੋਂ ਅੱਜ ਸੌਰੀ ਮੰਗਦਾ ਭਤੀਜਿਆਂ ਨੂੰ, ਕਿਉਂਕਿ ਪਟਿਆਲੇ ਅਸੀਂ ਮੂਵੀ ਦੇਖਣੀ ਹੈਗੀ ਆ, ਉਹਦੇ ਕਰਕੇ ਨਹੀਂ ਮੈਂ ਰੁਕ ਰਿਹਾ ਹੈਗਾ, ਨਹੀਂ ਮੈਂ ਇੱਥੇ ਜ਼ਰੂਰ ਰੁਕਦਾ। ਹੁਣ ਬੁੱਧਵਾਰ ਨੂੰ ਆਵਾਂਗੇ ਦੀਵਾਲੀ ਤੋਂ ਅਗਲੇ ਦਿਨ, ਉਦਣ ਫਿਰ ਚਾਰ ਵਜੇ ਤੱਕ ਮੈਂ ਨਾਭੇ ਹੋ ਹੈਗਾ ਜੀ। ਬੈਠਾਂਗੇ ਫਿਰ ਤੁਹਾਡੇ ਬਰਿਸ਼ਤਾ ਬਰੁਸ਼ਤਾ ਜਿਹੜਾ ਵੀ ਇੱਥੇ ਖਾਣ ਪੀਣ ਵਾਲੀਆਂ ਦੁਕਾਨਾਂ ਨੇ, ਚੱਲਾਂਗੇ।
ਹਾਂਜੀ, ਨਾਭੇ ਆ ਯਾਰ ਬਾਜ਼ਾਰ 'ਚ ਆ ਮੇਰਾ ਭਤੀਜ ਮਿਲ ਗਿਆ।
ਹੋਰ ਵਧੀਆ ਚੱਲਦੇ ਨੇ ਵੀਡੀਓ।
ਹੋ ਠੀਕ ਆ ਭਤੀਜਿਆ?
ਵਧੀਆ ਜੀ ਵਧੀਆ, ਕਿਰਪਾ ਜੀ ਮਾਲਕ ਦੀ।
ਓਕੇ ਰਿਪੋਰਟ?
ਓਕੇ ਜੀ ਓਕੇ।
ਬਸ ਠੀਕ ਆ। ਬਾਜ਼ਾਰ ਵਧੀਆ ਤੁਹਾਡਾ ਭਤੀਜਿਆ? ਓਕੇ ਆ ਰਿਪੋਰਟ। ਹਾਂਜੀ ਸੱਜਣੋ, ਨਾਭੇ ਹੈਗੇ ਆ, ਹੁਣ ਚੱਲਦੇ ਆ ਆਪਾਂ ਪਟਿਆਲੇ ਨੂੰ। ਪਟਿਆਲੇ ਜਾ ਕੇ ਫਿਲਮ ਫੁਲਮ ਮੂਵੀ ਮਾਵੀ ਦੇਖਦੇ ਹੈਗੇ। ਚੱਲ ਪਿਆ। ਹਾਂਜੀ ਮਿੱਤਰ ਪਿਆਰਿਓ, ਨਾਭੇ ਆਏ ਵੀ ਆ ਤੇ ਹੁਣ ਚੱਲੇ ਆ ਪਟਿਆਲੇ ਨੂੰ। ਆ ਮੇਰੇ ਭਤੀਜ ਆ ਗਏ, ਭਤੀਜ ਇੱਥੇ ਨਾਭੇ ਪੜ੍ਹਦੇ ਨੇ। ਠੀਕ ਹੋ ਮੁੰਡਿਓ?
ਹਾਂਜੀ ਹਾਂਜੀ।
ਤੇ ਦੀਵਾਲੀ ਆ, ਮਾੜਾ ਜਿਹਾ ਗੌਰ ਰੱਖਿਓ, ਅੱਜ ਦੇ ਘਰੇ ਵਗ ਜਾਇਆ ਕਰਿਓ ਯਾਰ। ਤੇ ਪਟਾਕੇ ਵੀ ਦੇਖ ਕੇ ਚਲਾਇਓ ਥੋੜਾ ਜਿਹਾ, ਛੋਟੇ ਲਿਆਇਓ ਜ਼ਿਆਦਾਤਰ ਨਾ ਉੱਪਰ ਚੱਲਦੇ ਨੇ ਉਹ ਹੱਥਾਂ ਉੱਥਾਂ ਦੇ ਨਾਲੋਂ। ਹਾਂ, ਮੈਂ ਵੀ ਲੈ ਕੇ ਆਉਂਗਾ, ਕੱਲ੍ਹ ਨੂੰ ਜਾਣਾ ਮੈਂ ਗੱਲ ਉਹ ਲਿਆਵਾਂਗੇ ਆਪਾਂ ਕਰਾਲੀ ਤੋਂ। ਕਰਾਲੀ ਤੋਂ ਆਪਾਂ ਨੂੰ ਫੋਨ ਆਇਆ ਗਿਆ, ਆਪਾਂ ਕਰਾਲੀ ਤੋਂ ਲੈ ਆਵਾਂਗੇ। ਹੋਰ ਦੱਸੋ ਵੀ ਸੇਵਾ ਚਾਚੇ ਲੈ ਕੇ ਓਕੇ ਰਿਪੋਰਟ ਆ ਦੱਸ ਦੋ।
ਹਾਂ ਜੀ ਹਾਂ, ਪੂਰੀ।
ਠੀਕ ਆ, ਠੀਕ ਆ, ਓਕੇ ਚਾਹੀਦੀ ਆ। ਹਾਂਜੀ ਦੋਸਤੋ, ਹੁਣ ਚੱਲਦੇ ਹਾਂ ਆਪਾਂ ਪਟਿਆਲੇ ਨੂੰ ਤੇ ਮਾਲ ਜਾਣਾ ਏ, ਮੂਵੀ ਦੇਖਣੀ ਆ, ਜੁੜੇ ਰਹੋ। ਤੇ ਬੁੱਧਵਾਰ ਨੂੰ ਆਉਂਗਾ ਮੈਂ, ਬੁੱਧਵਾਰ ਨੂੰ ਬਾਰਾਂ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਨਾਭੇ ਰੁਕੂੰਗਾ। ਬਰਿਸ਼ਤਾ ਬੈਠਾਂਗੇ ਤੇ ਤੁਹਾਡੇ ਉਧਰ ਉਧਰ ਬਾਜ਼ਾਰ 'ਚ ਵੀ ਜਾਵਾਂਗੇ, ਮਿਲਾਂਗੇ ਤੁਹਾਨੂੰ ਸਾਰਿਆਂ ਨੂੰ। ਅੱਜ ਕਾਹਲੀ ਆ ਕਿਉਂਕਿ ਮੂਵੀ ਦਾ ਟਾਈਮ ਲੰਘ ਜਾਣਾ, ਬਾਕੀ ਲੱਭ ਜੂ। ਹਾਂਜੀ ਦੋਸਤੋ, ਨਾਭੇ ਹੈਗੇ ਆ, ਜੇ ਇਹਦਾ ਸੁੰਦਰੀਕਰਨ ਹੋ ਜਵੇ ਜਗ੍ਹਾ ਦਾ ਤਾਂ ਦੇਖੋ ਕਿੰਨਾ ਵਧੀਆ ਹੋਊਗਾ ਯਾਰ। ਅਸੀਂ ਮੰਗ ਕਰਦੇ ਆ ਸਰਕਾਰ ਤੋਂ ਕਿ ਇਸ ਦਾ ਸੁੰਦਰੀਕਰਨ ਕੀਤਾ ਜਾਵੇ। ਓਕੇ ਜੀ, ਚੱਲ ਪਿਆ। ਹਾਂਜੀ ਜੀ, ਆ ਜਗ੍ਹਾ ਦੀ ਸੁੰਦਰੀਕਰਨ ਹੋ ਜਵੇ ਨਾ, ਬਹੁਤ ਵਧੀਆ ਹੋ ਜਵੇ ਯਾਰ, ਟੂਰਿਸਟ ਵੀ ਆਉਣ ਇੱਥੇ ਨਾਭੇ। ਕਰਦੇ ਹੁਣ ਪਟਿਆਲੇ ਆ ਗਏ ਜੀ ਆਪਾਂ, ਹੁਣ ਚੱਲਦੇ ਆ ਮਾਲ। ਹਾਂਜੀ, ਛੋਟੀ ਬਾਰਾਂਦਰੀ ਆ ਗਏ ਆਪਾਂ। ਹਾਂਜੀ ਦੋਸਤੋ, ਪਟਿਆਲੇ ਆ ਗਏ ਆਪਾਂ ਤੇ ਹਜੇ ਫਿਲਮ ਸ਼ੁਰੂ ਹੋਣੀ ਆ ਪੰਤਾਲੀ ਮਿੰਟ ਤੱਕ, ਹਜੇ ਟਾਈਮ ਪਿਆ ਕਾਫੀ। ਇੱਧਰ ਦੇਖਦੇ ਆ। ਹਾਂਜੀ, ਆ ਗਏ ਆਪਾਂ ਪਟਿਆਲੇ ਮਾਲ 'ਚ, ਗੱਡੀ ਕਰਤੀ ਪਾਰਕ, ਹੁਣ ਚੱਲਦੇ ਆ ਉੱਪਰ, ਟਿਕਟ ਲੈਂਦੇ ਆ ਜਾ ਕੇ, ਨਾਲੇ ਕੁਛ ਖਾਣੇ ਪੀਂਦੇ ਆ, ਜੁੜੇ ਰਹੋ। ਆਹ ਪੰਜਾਬੀ ਮੂਵੀ ਇੱਕ ਚਾਲੀ ਵਾਲਾ ਸ਼ੋਅ ਆ ਜਿਹੜਾ
ਕਾਰਡ ਨੰਬਰ ਬੋਲੋ।
ਬਾਹਠ ਅੱਠ ਸੌ ਪੰਜ।
ਸੈਂਟਰ 'ਚ ਚਾਹੀਏ ਨਾ?
ਹਾਂ ਹਾਂ ਜੀ ਹਾਂ,
ਸੀਟ ਸੈਂਟਰ ਸੀਟ ਚਾਹੀਏ? ਬਾਹਠ ਅੱਠ ਸੌ ਪੰਜ।
ਇਕਹੱਤਰ ਚਾਰ ਸੌ ਪੰਤਾਲੀ।
ਕੈਸ਼ ਕਰੋਗੇ ਔਨਲਾਈਨ?
Cash cash.
ਹਾਂਜੀ।
ਹਾਂਜੀ, ਪਟਿਆਲੇ ਹੈਗੇ ਆ ਜੀ। ਹਾਂਜੀ, ਮੂਵੀ ਲੇਟ ਸਟਾਰਟ ਹੋਣੀ ਸੀ, ਮੈਂ ਕਿਹਾ ਚੱਲ ਇੱਥੇ ਗੇੜਾ ਹੀ ਕੱਢ ਲੈਂਦੇ ਆ। ਬਾਜ਼ਾਰ 'ਚ ਰੌਣਕ ਜ਼ਿਆਦਾ ਏ, ਇੱਥੇ ਘੱਟ ਆ ਮਾਲ 'ਚ। ਹਾਂ ਹਾਂਜੀ ਮਿੱਤਰ ਪਿਆਰਿਓ, ਜੋ ਰੌਣਕ ਬਾਈ ਨੰਬਰ ਫਾਟਕ ਆ ਚੰਡੀਗੜ੍ਹ ਆ, ਉਹ ਇੱਥੇ ਨਹੀਂ ਹੈਗੀ। ਇੱਥੇ ਦਾ ਜਿਹੜੇ ਸ਼ੋਰੂਮ ਨੇ ਉਹ ਵੀ ਵਧੀਆ ਵਧੀਆ ਜਿਹੜੇ ਹੈ ਤੀ ਪਹਿਲਾਂ ਪਿਊਮਾ ਪਾਮਾ, ਉਹ ਹੁਣ ਹੋਰ ਪਾਸੇ ਚਲੇ ਗਏ ਤੇ ਇੰਨੀ ਹੈ ਨਹੀਂ ਇੱਥੇ ਮਤਲਬ ਰੌਣਕ ਕਹਿਣ ਦਾ ਭਾਵ। ਮਿੱਤਰ ਪਿਆਰਿਓ, ਫਿਲਮ ਦੇਖ ਲਈ, ਠੀਕ ਸੀਗੀ ਫਿਲਮ। ਪਹਿਲਾਂ ਆਰਡਰ ਕਰਨਾ। ਹਾਂਜੀ ਮਿੱਤਰ ਪਿਆਰਿਓ, ਕਿਵੇਂ ਹੋ, ਠੀਕ ਹੋ? ਹਾਂਜੀ, ਠੀਕ ਸੀਗੀ ਫਿਲਮ ਯਾਰ, ਵਧੀਆ ਸੀ, ਮਤਲਬ ਪੈਸਾ ਵਸੂਲ ਵਾਲਾ ਹੀ ਕੰਮ ਸੀਗਾ। ਚੱਲਦੇ ਆਂ ਜੀ ਉਰੇ ਹੁਣ ਖਾ ਪੀ ਕੇ ਮਾੜਾ ਮੋਟਾ ਬਰਗਰ ਬੁਰਗਰ ਕੌਫੀ ਪੀ ਕੇ ਚੱਲਦੇ ਆਂ ਫਿਰ ਬਾਈ ਨੰਬਰ ਨੂੰ, ਉੱਥੋਂ ਫਿਸ਼ ਲੈ ਕੇ ਚੱਲਾਂਗੇ। ਹਾਂਜੀ, ਮੂਵੀ ਦੇਖ ਲਈ, ਆਜੋ ਕੌਫੀ ਪਿਲਾ ਦਈਏ। ਹਾਂਜੀ, ਮੂਵੀ ਦੇਖ ਲਈ, ਹੁਣ ਖਾ ਪੀ ਕੇ ਚੱਲਦੇ ਆਂ ਬਾਈ ਨੰਬਰ ਤੋਂ ਫਿਸ਼ ਫੁਸ਼ ਲੈ ਕੇ ਫਿਰ ਚੱਲਦੇ ਆਂ ਪਿੰਡ ਨੂੰ ਆਪਾਂ। ਫਿਲਮ ਵਧੀਆ ਸੀਗੀ, ਬਾਕੀ ਬਹੁਤ ਮਿਲੇ ਅੱਜ, ਲਵ you ਸਾਰਿਆਂ ਨੂੰ। ਹਾਂਜੀ, ਫਾਟਕਾਂ ਤੇ ਖੜੇ ਹੈਗੇ ਆ, ਫਾਟਕ ਲੱਗੇ ਪਏ ਨੇ। ਹਾਂਜੀ ਮਿੱਤਰ ਪਿਆਰਿਓ, ਪਿੰਡ ਨੂੰ ਜਾ ਰਹੇ ਹਾਂ, ਬਾਈ ਨੰਬਰ ਖੜਾ ਏ। ਮੱਛੀ ਜੀ ਫੜਾਉਣ ਆਇਆ ਸੀ ਮੁੰਡਾ। ਉਹ ਠੀਕ ਆ, ਫਰਾਈ ਆ, ਠੀਕ ਆ।
ਵਧੀਆ ਜੀ। ਹਾਂਜੀ ਹਾਂਜੀ, ਫਰਾਈ ਹੈ।
ਹਾਂਜੀ ਦੋਸਤੋ, ਹੁਣ ਚੱਲਦੇ ਹਾਂ ਆਪਾਂ ਪਿੰਡ ਨੂੰ, ਖਾਣ ਪੀਣ ਵਾਲਾ ਸਮਾਨ ਲੈ ਲਿਆ ਆਪਾਂ ਆਪਦਾ। ਬਹੁਤ ਵਧੀਆ ਗਿਆ ਦਿਨ ਅੱਜ, ਭਤੀਜ ਭਤੀਜੀਆਂ ਬਹੁਤ ਅੱਜ ਫਰੈਂਡ ਵੀ ਮਿਲੇ, ਫੈਨ ਵੀ ਮਿਲੇ ਯਾਰ। ਠੀਕ ਆ, ਲਵ you ਆ ਤੁਹਾਨੂੰ ਟਰੱਕ ਭਰ ਕੇ। ਹੁਣ ਚੱਲਦੇ ਹਾਂ ਜੀ ਆਪਾਂ ਪਿੰਡ ਨੂੰ। ਓਕੇ। ਹਾਂਜੀ ਦੋਸਤੋ, ਆ ਦੇਖੋ ਪਟਿਆਲੇ ਦੀਆਂ ਰੌਣਕਾਂ ਤੇ ਆਪਾਂ ਜਾ ਰਹੇ ਹਾਂ ਪਿੰਡ ਨੂੰ, ਘਰ ਨੂੰ ਜਾ ਰਹੇ ਹੈਗੇ ਆ। ਬਾਕੀ ਲਵ you, ਅੱਜ ਦਾ ਦਿਨ ਵਧੀਆ ਗਿਆ।
ਹਾਂਜੀ।
ਓਕੇ ਦੋਸਤੋ, ਪਿੰਡ ਨੂੰ ਜਾ ਰਹੇ ਹਾਂ ਹੁਣ ਆਪਾਂ। ਬਾਪੂ ਜੀ ਵਾਸਤੇ ਉਹਨਾਂ ਦਾ ਕਦੇ ਕਦਾਈ ਲਾਉਂਦੇ ਹੁੰਦੇ ਨੇ ਉਹ ਛਿੱਟ ਛਿੱਟ, ਉਹਨਾਂ ਵਾਸਤੇ ਉਹਨਾਂ ਦੀ ਬੋਤਲ ਲੈ ਚੱਲੀਏ। ਬੋਤਲ ਫੜ ਕੇ ਫਿਰ ਚੱਲਦੇ ਹਾਂ ਆਪਾਂ ਪਿੰਡ ਨੂੰ। ਹੋਰ ਦੱਸੋ, ਠੀਕ ਹੋ? ਓਕੇ ਰਿਪੋਰਟ ਆ। ਹਾਂਜੀ ਦੋਸਤੋ, ਅੱਜ ਦਾ ਦਿਨ ਬਹੁਤ ਵਧੀਆ ਗਿਆ, ਹੁਣੇ ਘਰੇ ਆਏ ਹੈਗੇ ਆ। ਤੇ ਰਾਜੀ ਖੁਸ਼ੀ ਹੱਸਦੇ ਵਸਦੇ ਰਹੋ ਤੇ ਚੈਨਲ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਕਰ ਲਿਆ ਕਰੋ ਤੇ ਬਟਨ ਵਾਲੀ ਘੰਟੀ ਵੀ ਦੱਬ ਲਿਆ ਕਰੋ। ਬਾਕੀ ਲਵ you ਬਹੁਤ।